ਓ ਕਿਆ ਬਾਤ ਹੈ, ਅਚਾਰ ਪਈ ਜਾਂਦਾ ਮਿੱਤਰੋ, ਅਚਾਰ। ਲੈ ਕਹਿ ਰੇਸ਼ਾ ਦਿੰਦਾ, ਲੱਗ ਜੂ ਪਤਾ, ਲੱਗ ਜੂ ਪਤਾ। ਇਹ ਖੁਭੂਗਾ, ਖੁਭੂਗਾ, ਲੱਗ ਜੂ ਪਤਾ। ਉਹਦਾ ਟੱਪ ਗਿਆ ਆ, ਖੁਭੂਗਾ। ਲੈ ਲੈ, ਕਿਆ ਬਾਤ ਹੈ। ਬਸ ਖੁਭੂਗਾ ਇਹ, ਬਸ ਖੁੱਭ ਗਿਆ। ਮੈਨੂੰ ਪਹਿਲਾਂ ਪਤਾ ਸੀ ਮੈਂ ਖੁਭਾਊਗਾ। ਲੈ ਜਿੰਨੀਆਂ ਮਰਜ਼ੀ ਰੇਸ਼ਾ ਦੇਈ ਚੱਲ। ਲੈ ਗਿਆ ਟਪਾ ਕੇ, ਲੈ ਗਿਆ ਬਾਈ, ਲੈ ਗਿਆ, ਲੈ ਗਿਆ, ਲੈ ਗਿਆ। ਕਿਆ ਬਾਤ ਹੈ, ਕਿਆ ਬਾਤ ਹੈ। ਇੱਕ ਗੱਲ ਮਿੱਤਰੋ ਸੋਚਣ ਵਾਲੀ ਹੈ ਯਾਰ ਹਨਾ, ਜਿਵੇਂ ਦੇਖੋ ਆ ਤੁਸੀਂ ਬਗਲੇ ਦੇਖੀ ਜਾਂਦੇ ਹੋ ਹਨਾ, ਵੀ ਯਾਰ ਇਹਨਾਂ ਨੂੰ ਵੀ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਹਨਾ। ਆਹ ਦੇਖੋ, ਇਹਨਾਂ ਨੂੰ ਖਾਣ ਨੂੰ ਕੋਈ ਨਾ ਕੋਈ ਮਿਲਦਾ ਮੱਕੀ ਦੇ ਵਿੱਚੋਂ ਹਨਾ, ਜਾਂ ਤਾਂ ਕੋਈ ਜਾਨਵਰ ਚੁਗਦੇ ਆ ਕੋਈ ਨਾ ਕੋਈ ਛੋਟੇ ਮੋਟੇ, ਜਿਵੇਂ ਕੋਈ ਸੁੰਡੀ ਵਗੈਰਾ। ਦੇਖੋ ਕੇਰਾਂ ਤਾਂ ਐ ਪੈਂਦੇ ਆ ਭੱਜ ਕੇ, ਜਿਵੇਂ ਗੁੜ ਨੂੰ ਮੱਖੀ ਚੁੰਬੜਦੀ ਹੁੰਦੀ ਐ, ਚੁੰਬੜਦੇ ਆ, ਮੰਨਦੇ ਹੋ? ਐ ਆ ਬਾਈ, ਕਿਆ ਬਾਤ ਹੈ। ਤੁਹਾਨੂੰ ਪਤਾ ਹੀ ਆ, ਆਪਣੀਆਂ ਪਰਿਵਾਰਕ ਵੀਡੀਓ ਹੁੰਦੀਆਂ ਨੇ, ਦੱਬ ਕੇ ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਆਹ ਦੇਖੋ ਦੋ ਮਸ਼ੀਨਾਂ ਚੱਲੀਆਂ, ਇੱਕ ਮਸ਼ੀਨ ਨਹੀਂ, ਦੋ ਮਸ਼ੀਨਾਂ ਚੱਲੀ ਜਾਂਦੀਆਂ, ਇੱਕ ਉਹ ਖੜੀ ਆ ਤੇ ਇੱਕ ਇੱਧਰ ਚੱਲੀ ਜਾਂਦੀ ਆ ਨਾ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਆਪਾਂ ਪਰਿਵਾਰਕ ਵੀਡੀਓ ਤੁਹਾਡੇ ਤੱਕ ਲੈ ਕੇ ਆ ਸਕੀਏ। ਮੇਰਾ ਪਹਿਲੇ ਦਿਨੋਂ ਸੁਭਾਅ ਬਾਈ, ਆਪਾਂ ਚੰਗੀ ਵੀਡੀਓ ਪਾਉਣੇ ਆ, ਇਹ ਨਹੀਂ ਹੈਗਾ ਨਾ ਵੀ ਕੋਈ ਦੇਖ ਵੀ ਨਾ ਸਕੇ ਹਨਾ। ਸੋ ਤੇ ਆ ਜਾਓ, ਆਪਾਂ ਹੋਰ ਵੀ ਦਿਖਾਉਣੇ ਤੁਹਾਨੂੰ ਝੱਟ। ਆਹ ਦੇਖੋ ਮਿੱਤਰੋ, ਬਗਲੇ ਦੇਖੋ ਬਾਈ ਕਿੰਨੇ ਫਿਰਦੇ ਆ ਹਨਾ, ਅਨੇਕੀ ਫਿਰਦੇ ਆ ਯਾਰ, ਕਮਾਲ ਕਰਤੀ ਹਨਾ। ਇਹਨਾਂ ਨੂੰ ਬਹੁਤ ਕੁਝ ਮਿਲਦਾ ਯਾਰ ਖਾਣ ਨੂੰ। ਆਹ ਦੇਖੋ। ਤੇ ਚਲੋ ਠੀਕ ਆ ਮਿੱਤਰੋ, ਤੇ ਕਰ ਦਿਓ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਤੇ ਅੱਜ ਆਪਾਂ ਛੱਲੀਆਂ ਜਿਹੜੀਆਂ ਉਹ ਵੀ ਲੈ ਕੇ ਜਾਵਾਂਗੇ। ਤੇ ਬਾਕੀ ਮਸ਼ੀਨ ਦਾ ਹਨਾ, ਮਤਲਬ ਤੁਸੀਂ ਦੱਸਿਓ ਬਾਈ ਕਿਹੜੀ ਮਸ਼ੀਨ ਘੈਂਟ ਆ, ਤੇ ਆਪਾਂ ਦੋਨਾਂ ਦਾ ਨਿਖਾਰ ਆ ਜਿਹੜਾ ਦਿਖਾਵਾਂਗੇ, ਮਤਲਬ ਕਿਹੜੀ ਕਿਹੋ ਜਿਹਾ ਬਰੀਕ ਕਰਦੀ ਆ ਨਾ। ਤੇ ਆਹ ਦੇਖੋ, ਮਤਲਬ ਅੰਮ੍ਰਿਤ ਦਾ ਕੰਮ ਅੜੂ ਅੱਜ। ਇਹ ਟੱਪ ਗਿਆ ਬਾਈ, ਟੱਪ ਗਿਆ, ਟੱਪ ਗਿਆ ਬਾਈ, ਤਕੜਾ ਯਾਰ, ਤਕੜਾ ਮਿੱਤਰੋ ਟਰੈਕਟਰ ਬਾਈ। ਇਹਨੂੰ ਸਨਮਾਨਿਤ ਕਰ ਦਿਆਂਗੇ ਬਸ ਆਪਾਂ ਹੁਣ। ਆਹ ਦੇਖੋ, ਇੱਥੇ ਪ੍ਰੈਸ਼ਰ ਹੋਰ ਹੀ ਪਾਸੇ ਵੱਜ ਗਿਆ ਮਿੱਤਰੋ। ਪੂਰੇ ਝੱਟ ਹੋਈ ਜਾਂਦੇ ਆ, ਪੂਰੇ ਨਜ਼ਾਰੇ ਆਈ ਜਾਂਦੇ ਆ ਯਾਰ, ਪੂਰੀ ਘੈਂਟ ਗੱਲਬਾਤ ਆ। ਖੇਤਾਂ ਦੇ ਵਿੱਚ ਨਜ਼ਾਰੇ ਹੀ ਨਜ਼ਾਰਾ ਬਾਈ, ਖੁੱਲੀ ਹਵਾ ਚੱਲੀ ਜਾਂਦੀ ਹੈ, ਹੈਂ, ਕਿਆ ਬਾਤ ਹੈ। ਇਧਰੋਂ ਤਾਇਆ ਆਉਂਦਾ ਸਾਡਾ, ਕਿਆ ਬਾਤ ਹੈ। ਹੋਰ ਤਾਇਆ ਹੈਂ? ਸਾਰੇ ਕਿਤੇ ਜਾਊ ਇਹ ਤਾਂ। ਹਾਂ ਦੋਸਤੋ, ਮੈਂ ਤੁਹਾਡਾ Kaku Heera ਬਨਾਲੀ ਵਾਲਾ। ਲਓ ਵੀ ਮਿੱਤਰੋ, ਅਚਾਰ ਪੈ ਰਿਹਾ ਹੈਗਾ ਤੇ ਆਹ ਦੇਖੋ, ਤੇ ਤਾਇਆ ਕਹਿੰਦਾ ਛੱਲੀਆਂ ਖਾ ਲਾ, ਤਾਇਆ ਕਹਿੰਦਾ ਛੱਲੀਆਂ ਖਾ ਲਓ ਬਈ। ਵਧੀਆ ਨੇ ਤਾਇਆ, ਪੂਰੀਆਂ ਘੈਂਟ ਆ।
ਆ ਲਓ ਵੀ ਮਿੱਤਰੋ, ਅੱਜ ਮੱਕੀ ਵੱਢੀ ਜਾ ਰਹੀ ਆ ਤੇ ਅਚਾਰ ਪੈ ਰਿਹਾ। ਦੇਖੋ ਟਰੈਕਟਰ ਲੱਗੇ ਪਏ ਆ। ਕੈ ਮਸ਼ੀਨਾਂ ਨੇ? ਦੋ ਮਸ਼ੀਨਾਂ। ਦੂਜੀ ਕਿੱਥੇ ਆ? ਤਾਂ ਇੱਕ ਹੀ ਦਿੰਦੀ ਆਪਾਂ ਨੂੰ ਤਾਂ। ਇੱਕ ਉਹ ਪਹਿਲੇ ਪਾਸੇ ਆਉਂਦੀ ਹੈ ਨਾ। ਲਓ ਵੀ ਤੁਹਾਨੂੰ ਮਸ਼ੀਨਾਂ ਹੀ ਝੱਟ ਦਿਖਾਉਣੇ ਹੈਗੇ, ਲਾਈਵ ਚੱਲੀ ਜਾਂਦਾ।